ਸਤਿ ਸ਼੍ਰੀ ਅਕਾਲ, ਪੰਜਾਬ ਅਪਡੇਟ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੋਗਾ ਐਮਐਲਏ ਅਮਨਦੀਪ ਕੌਰ ਦੇ ਵੱਲੋਂ ਬੁੱਕਣਵਾਲਾ ਰੋਡ ਵਿਖੇ 47 ਲੱਖ ਰੁਪਏ ਦੀ ਲਾਗਤ ਦੇ ਨਾਲ ਕੱਚੀ ਸੜਕ ਉੱਪਰ ਇੱਟਾਂ ਲਗਾਉਣ ਦੇ ਵਿਕਾਸ ਕਾਰਜਾਂ ਦੀ ਸ਼ੁਰੂਆਤ ਕਰਵਾਈ ਗਈ। ਉਹਨਾਂ ਦੱਸਿਆ ਕਿ ਕਰੀਬ 33 ਸਾਲ ਤੋਂ ਇਸ ਬੁਨਿਆਦੀ ਸੁਵਿਧਾ ਦੀ ਉਡੀਕ ਕਰ ਰਹੇ ਇਲਾਕਾ ਨਿਵਾਸੀਆਂ ਦੇ ਲਈ ਇਹ ਵੱਡੀ ਰਾਹਤ ਹੈ। ਲੰਬੇ ਸਮੇਂ ਤੋਂ ਚੱਲ ਰਹੀ ਮੰਗ ਪੂਰੀ ਹੋਣ ਦੇ ਕਰਕੇ ਵਸਨੀਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਇਸ ਮੌਕੇ ਪ੍ਰਵੀਨ ਸ਼ਰਮਾ ਅਤੇ ਕੌਂਸਲਰ ਸਾਹਿਬਾਨ ਅਤੇ ਵੱਡੀ ਗਿਣਤੀ ਦੇ ਵਿੱਚ ਵਾਰਡ ਵਾਸੀ ਮੌਜੂਦ ਰਹੇ।
ਸਭ ਤੋਂ ਪਹਿਲਾਂ ਤਾਂ ਧੰਨਵਾਦ, ਤੁਸੀਂ ਸਾਰਿਆਂ ਨੇ ਸਾਡੇ ਤੇ ਵਿਸ਼ਵਾਸ ਜਤਾ ਕੇ ਅੱਜ ਸਾਨੂੰ ਉਸ ਲਾਇਕ ਕੀਤਾ ਕਿ ਅਸੀਂ ਕੰਮ ਕਰਵਾ ਸਕੀਏ। ਔਰ ਸਾਡੀ ਸਾਰੀ ਟੀਮ, ਚਾਹੇ ਸਾਡੇ ਮੇਅਰ ਸਾਹਿਬ ਹੋਣ, ਚਾਹੇ ਸਾਡੇ ਐਮਸੀ ਸਾਹਿਬ ਹੋਣ, ਸਾਡੀ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਮੋਗੇ ਦੇ ਜਿੰਨੇ ਵੀ ਵੱਧ ਤੋਂ ਵੱਧ ਕੰਮ ਅਸੀਂ ਕਰਵਾ ਸਕਦੇ ਹਾਂ, ਅਸੀਂ ਵੱਧ ਤੋਂ ਵੱਧ ਕੰਮ ਕਰਵਾਈਏ। ਮੈਂ ਸਾਡੇ ਮਾਨਯੋਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਅੱਜ ਤੱਕ ਸਾਨੂੰ ਕਿਸੇ ਵੀ ਫੰਡ ਦੇ ਲਈ ਰੋਕ ਨਹੀਂ ਲਗਾਈ। ਮੋਗੇ ਦੇ ਲਈ ਚਾਹੇ ਜਿੰਨੇ ਮਰਜ਼ੀ ਕੰਮ ਹੋਣ, ਹਮੇਸ਼ਾ ਨਾਲ ਦੀ ਨਾਲ ਸਾਡੇ ਕੰਮ ਪਾਸ ਕਰਵਾ ਕੇ ਸਾਨੂੰ ਫੰਡ ਦਿੱਤੇ ਜਾਂਦੇ। ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੀ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਪੰਜਾਬ ਦੇ ਲਈ ਜੋ ਹਰ ਰੋਜ਼ ਚੰਗੇ ਫੈਸਲੇ ਲਿੱਤੇ ਜਾ ਰਹੇ ਆ ਸਾਡੇ ਪੰਜਾਬ ਨੂੰ ਹੱਸਦਾ ਖੇਡਦਾ ਪੰਜਾਬ ਬਣਾਉਣ ਦੇ ਲਈ, ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ। ਜਿੰਨੇ ਵੀ ਸਾਡੇ ਇੱਥੇ ਰਹਿਣ ਵਾਲੇ ਵੀਰ ਭੈਣਾਂ ਨੇ, ਇਹਨਾਂ ਨੂੰ ਅਸੀਂ ਵਾਅਦਾ ਕੀਤਾ ਸੀ, ਸਾਰੇ ਜਾਣੇ ਇਕੱਠੇ ਹੋ ਕੇ ਆਏ ਸੀਗੇ ਕਿ 33 ਸਾਲ ਹੋ ਗਏ ਸਾਨੂੰ ਇੱਥੇ ਰਹਿੰਦਿਆਂ ਨੂੰ, ਪਰ ਸਾਡੀ ਜਿਹੜੀ ਪਹੀ ਹੈ ਉਹ ਹਜੇ ਤੱਕ ਕੱਚੀ ਹੈ। ਜਦੋਂ ਬਰਸਾਤਾਂ ਹੁੰਦੀਆਂ ਨੇ ਉਦੋਂ ਬੱਚਿਆਂ ਨੂੰ ਬਾਹਰ ਆਉਣ ਜਾਣ ਦੇ ਵਿੱਚ ਦਿੱਕਤ ਹੁੰਦੀ ਹੈ, ਸਕੂਲ ਬੱਚੇ ਪੜ੍ਹਦੇ ਆ, ਉਹਨਾਂ ਨੂੰ ਅਸੀਂ ਨਹੀਂ ਛੱਡ ਕੇ ਆ ਸਕਦੇ। ਸੋ ਜਿਸ ਤਰ੍ਹਾਂ ਅਸੀਂ ਵਾਅਦਾ ਕੀਤਾ ਸੀ, ਅੱਜ ਉਹ ਵਾਅਦਾ ਪੂਰਾ ਕੀਤਾ ਔਰ ਤਕਰੀਬਨ ਇਹ 2 ਕਿਲੋਮੀਟਰ ਦੀ ਤੁਹਾਡੀ ਜਿਹੜੀ ਪਹੀ ਸੀਗੀ ਉਹ ਅਸੀਂ ਪੱਕੀ ਕਰਵਾ ਰਹੇ ਹਾਂ 45 ਲੱਖ ਰੁਪਏ ਦੀ ਲਾਗਤ ਦੇ ਨਾਲ। ਮੈਂ ਦੇਖ ਰਹੀ ਸੀ ਬਹੁਤ ਸਾਰਾ ਕੰਮ ਤਾਂ 75% ਕੰਮ ਤਾਂ ਕੰਪਲੀਟ ਹੋ ਗਿਆ, ਸਿਰਫ ਮੇਨ ਰੋਡ ਤੱਕ ਜਿਹੜੀ ਹੈਗੀ ਹੈ ਉਨੀ ਕੁ ਬਣ ਰਹੀ ਹੈ। ਸੋ ਸਾਡਾ ਤਾਂ ਮੇਨ ਮਕਸਦ ਹੀ ਇਹ ਹੈ ਕਿ ਜਿੰਨੇ ਕੰਮ ਸੀ, ਸਿਰਫ ਤੁਹਾਡਾ ਹੀ ਕੰਮ ਨਹੀਂ, ਬਾਕੀ ਹੋਰ ਵੀ ਸ਼ਹਿਰ ਦੇ 40-40 ਸਾਲਾਂ ਤੋਂ ਜਿਹੜੇ ਅਟਕੇ ਹੋਏ ਕੰਮ ਸੀ, ਸਾਰੇ ਕੰਮ ਪੂਰੇ ਕਰਵਾ ਰਹੇ ਹਾਂ, ਕਿਉਂਕਿ ਤੁਸੀਂ ਸਾਰਿਆਂ ਨੇ ਬਹੁਤ ਉਮੀਦਾਂ ਰੱਖੀਆਂ, ਬਹੁਤ ਵਿਸ਼ਵਾਸ ਜਤਾਇਆ ਸਾਡੇ ਤੇ।
ਸ਼ਹਿਰ ਦੀ ਅਗਰ ਅਸੀਂ ਸਕੂਲਾਂ ਦੀ ਗੱਲ ਕਰੀਏ ਤਾਂ ਮੋਗਾ ਸ਼ਹਿਰ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਇਹਨਾਂ 4 ਸਾਲਾਂ ਦੇ ਵਿੱਚ ਅਸੀਂ 3 ਤਾਂ ਬਿਲਕੁਲ ਨੀਹਾਂ ਪੁੱਟ ਕੇ ਨਵੇਂ ਸਕੂਲ ਬਣਾ ਚੁੱਕੇ ਹਾਂ, ਡਬਲ ਸਟੋਰੀ, ਜਿੱਥੇ ਹਰ ਕਲਾਸ ਦੇ ਵਿੱਚ ਪ੍ਰੋਜੈਕਟਰ ਲੱਗੇ ਆ, ਜਿੱਥੋਂ ਦੀਆਂ ਲੈਬਸ ਅਸੀਂ ਬਿਲਕੁਲ ਮਾਡਰਨ ਲੈਬਸ ਬਣਾਈਆਂ ਨੇ। ਹੁਣੀ ਕੰਨਿਆ ਸਕੂਲ ਤੇ ਤਕਰੀਬਨ 1 ਕਰੋੜ ਰੁਪਇਆ ਅਸੀਂ ਗ੍ਰਾਂਟ ਦੇ ਕੇ ਉੱਥੇ ਮਾਡਰਨ ਲੈਬਸ ਬਣਾਈਆਂ ਨੇ, ਕਲਾਸਰੂਮਸ ਬਣਾਏ ਆ, ਪ੍ਰੋਜੈਕਟਰ ਲਗਵਾਏ ਆ ਤਾਂ ਕਿ ਸਾਡੇ ਬੱਚਿਆਂ ਨੂੰ ਅੱਛੀ ਐਜੂਕੇਸ਼ਨ ਮਿਲ ਸਕੇ। ਉੱਥੇ ਹੀ ਮੁਹੱਲਾ ਕਲੀਨਿਕਾਂ ਦੇ ਨਾਲ ਨਾਲ ਜਿੰਨੇ ਵੀ ਸਾਡੇ ਕ੍ਰਿਟੀਕਲ ਕੇਅਰ ਯੂਨਿਟ ਜਿਹੜੀ ਹੈਗੀ ਹੈ, ਮੋਗੇ ਦੀ ਬੜੀ ਦੇਰ ਦੀ ਮੰਗ ਸੀਗੀ ਕਿ ਟਰੋਮਾ ਸੈਂਟਰ ਬਾਹਰ ਲੈ ਕੇ ਜਾਓ, ਅਸੀਂ ਦੁੰਨੇ ਕੇ ਰੋਡ ਤੇ ਬਣਾ ਰਹੇ ਹਾਂ। ਸੋ ਚਾਹੇ ਉਹ STP plant ਹੋਵੇ, ਬਹੁਤ ਸਾਲਾਂ ਬਾਅਦ ਜਿਹੜਾ ਉਹਨੂੰ ਅਪਗ੍ਰੇਡ ਕਰਵਾ ਰਹੇ ਹਾਂ। ਸਿੰਘਾਂ ਵਾਲਾ ਬਿਜਲੀ ਘਰ ਸੀ ਜਿਹੜਾ, ਉਹ ਤਕਰੀਬਨ 41 ਸਾਲਾਂ ਤੋਂ ਉਸਨੂੰ ਅਪਗ੍ਰੇਡ ਨਹੀਂ ਸੀ ਕਰਵਾਇਆ। ਹਰ ਸਾਲ ਗਰਮੀਆਂ ਦੇ ਵਿੱਚ ਤੁਸੀਂ ਦੇਖਦੇ ਸੀਗੇ ਕਿ ਟਰਾਂਸਫਾਰਮਰ ਸੜ ਜਾਂਦੇ ਸੀਗੇ ਕਿਉਂਕਿ ਬਿਜਲੀ ਦਾ ਲੋਡ ਬਹੁਤ ਵੱਧ ਗਿਆ, ਪਰ ਜਿਹੜਾ ਸਿੰਘਾਂ ਵਾਲੇ ਗ੍ਰਿਡ ਦਾ ਲੋਡ ਸੀ ਉਹ ਨਹੀਂ ਸੀ ਵਧਾਇਆ ਗਿਆ। ਅਸੀਂ ਉਸਨੂੰ ਸਾਢੇ ਕਰੋੜਾਂ ਰੁਪਏ, 16.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਸਿੰਘਾਂ ਵਾਲਾ ਜਿਹੜਾ ਸਾਡਾ ਬਿਜਲੀ ਘਰ ਆ ਉਸ ਨੂੰ ਅਪਗ੍ਰੇਡ ਕਰਵਾਇਆ, ਉੱਥੇ ਹੋਰ ਨਵੇਂ ਜਿਹੜੇ ਹੈਗੇ ਆ ਗ੍ਰਿਡ ਰਖਵਾਏ ਆ। ਔਰ ਆਉਣ ਵਾਲੀ ਹੁਣ ਗਰਮੀਆਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਮੋਗੇ ਨੂੰ ਕੋਈ ਦਿੱਕਤ ਹੋਏਗੀ ਸ਼ਹਿਰ ਨੂੰ, ਔਰ ਨਾਲ ਜਿੰਨੇ ਵੀ ਸਾਡੇ ਪਿੰਡ ਲੱਗਦੇ ਆ ਸਾਰਿਆਂ ਦੀ ਇਹ ਸਮੱਸਿਆ ਦੂਰ ਹੋ ਜਾਏਗੀ। ਸੋ ਇਸੇ ਤਰ੍ਹਾਂ ਜਿੰਨੇ ਵੀ ਕੰਮ ਹੈ, ਹੁਣ ਬਿਊਟੀਫਿਕੇਸ਼ਨ ਦੇ ਕੰਮ ਵੀ ਸ਼ਹਿਰ ਦੇ ਵਿੱਚ ਚੱਲ ਰਹੇ ਆ, ਜਿੱਥੇ ਵੀ ਸਾਨੂੰ ਲੱਗਦਾ ਕਿ ਜਗ੍ਹਾ ਹੈਗੀ ਹੈ ਸਾਡੇ ਕੋਲ, ਅਸੀਂ ਇੱਥੇ ਕੁਝ ਅੱਛਾ ਕਰ ਸਕਦੇ ਹਾਂ, ਮੇਅਰ ਸਾਹਿਬ, ਸਾਡੀ ਸਾਰੀ ਟੀਮ ਅਸੀਂ ਮਿਲ ਕੇ ਉੱਥੇ ਬਿਊਟੀਫਿਕੇਸ਼ਨ ਕਰਵਾ ਰਹੇ ਹਾਂ ਸ਼ਹਿਰ ਦੀ। ਔਰ ਤੁਸੀਂ ਸਭ ਦੇਖਦੇ ਹੋਵੋਗੇ ਕਿ ਜਿਹੜੀ ਸਾਡੀ ਕਿੰਗਵਾ ਰਜਵਾਹਾ ਨਹਿਰ ਹੈ ਜਿਹੜੀ ਨੈਸਲੇ ਕੋਲ ਜਾਂਦੀ ਹੈ, ਇਹ ਨਹਿਰ ਪਹਿਲਾਂ ਕੱਚੀ ਹੁੰਦੀ ਸੀ। ਮੇਰੇ ਕੋਲ ਕੱਲ ਕਲਾਂ ਤੋਂ ਸਾਡੇ ਬਾਈ ਜੀ ਹੋਣੀ ਬੈਠੇ ਆ, ਸਰਪੰਚ ਸਾਹਿਬ ਵੀ ਬੈਠੇ ਆ, ਇਹ ਤੇ ਡਰੋਲੀ ਭਾਈ ਤੋਂ ਮੇਰੇ ਕੋਲ ਸਾਡੇ ਵਲੰਟੀਅਰ ਸਾਹਿਬਾਨ ਆਏ ਸੀਗੇ ਕਿ ਇਹ ਨਹਿਰ ਨੂੰ ਪੱਕੀ ਕਰਵਾ ਕੇ ਸਾਡਾ ਖਾਲਿਆਂ ਦਾ ਤੇ ਪਾਈਪਲਾਈਨ ਦਾ ਕੰਮ ਕਰਵਾਇਆ ਜਾਵੇ। ਸਾਡੇ ਮਾਨਯੋਗ CM ਸਾਹਿਬ ਨੇ 25 ਕਰੋੜ ਰੁਪਏ ਦੀ ਲਾਗਤ ਦੇ ਨਾਲ ਸਾਨੂੰ ਫੰਡ ਦਿੱਤੇ, ਉਹ ਨਹਿਰ ਪੱਕੀ ਹੋਈ ਔਰ ਤਕਰੀਬਨ 5500 ਸਾਡੇ ਮੋਗੇ ਦਾ ਰਕਬਾ ਜਿਹੜਾ ਹੈਗਾ ਉਸ ਨੂੰ ਉਸਦਾ ਪਾਣੀ ਲੱਗਣਾ ਸਟਾਰਟ ਹੋਏਗਾ, ਜੋ ਅਸੀਂ ਇਰੀਗੇਸ਼ਨ ਦੇ ਲਈ ਖੇਤਾਂ ਦੇ ਵਿੱਚ ਵਰਤਾਂਗੇ।
ਫਿਲਹਾਲ ਪੰਜਾਬ ਅਪਡੇਟ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।